Kartar Singh Sarabha ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸਰਾਭਾ ਵਿੱਚ ਗਰੇਵਾਲ ਜੱਟਾਂ ਦੇ ਘਰ ਜਨਮਿਆ। ਉਹ ਗਦਰ ਲਹਿਰ ਦਾ ਸਭ ਤੋਂ ਛੋਟੀ ਉਮਰ ਦਾ ਨੌਜਵਾਨ ਸੀ। ਸ਼ਹੀਦ ਭਗਤ ਸਿੰਘ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੂੰ ਆਪਣਾ ਆਦਰਸ਼ ਮੰਨਦੇ ਸਨ। ਕਾਮਰੇਡਾਂ ਨੇ ਭਾਈ ਕਰਤਾਰ ਸਿੰਘ ਸਰਾਭਾ ਨੂੰ ਪ੍ਰਸਿੱਧ ਹੋਣ ਤੋਂ ਰੋਕਣ ਲਈ ਹਰ ਯਤਨ ਕੀਤਾ। ਇਸ ਪਿੱਛੇ ਦਾ ਕਾਰਨ ਉਸ ਦੀਆਂ ਗਤੀਵਿਧੀਆਂ ਵਿੱਚ ਸਿੱਖ ਫਲਸਫੇ ਦਾ ਹੋਣਾ ਸੀ, ਜੋ ਕਿ ਕਾਮਰੇਡਾਂ ਨੂੰ ਇਹ ਹਾਜ਼ਮ ਨਹੀਂ ਹੁੰਦਾ। ਕਰਤਾਰ ਸਿੰਘ ਸਰਾਭਾ ਦੀ ਜਿੰਨੀ ਕੁ ਗੱਲ ਕੀਤੀ ਹੈ, ਉਸ ਵਿੱਚ ਭਾਈ ਸਾਹਿਬ ਦਾ ਕਮਿਊਨਿਸਟੀਕਰਨ ਕੀਤਾ ਗਿਆ ਹੈ। ਉਸ ਦੀ ਪੰਜਾਬੀ ਦਿੱਖ ਖਤਮ ਕਰਨ ਦੀ ਸਾਜ਼ਿਸ਼ ਕੀਤੀ ਗਈ ਅਤੇ ਰਹਿੰਦੀ ਖੂੰਹਦ ਦੀ ਕਸਰ ਉਸ ਦਾ ਰਾਸ਼ਟਰੀਕਰਨ ਕਰਕੇ ਕੱਢ ਦਿੱਤੀ ਗਈ। 16 ਨਵੰਬਰ 1915 ਵਿੱਚ ਸੱਤ ਗਦਰੀਆਂ ਨੂੰ ਲਾਹੌਰ ਜੇਲ੍ਹ ਵਿੱਚ ਫਾਂਸੀ ਦੇ ਕੇ ਸ਼ਹੀਦ ਕੀਤਾ ਗਿਆ। ਇਹਨਾਂ ਵਿੱਚ ਕਰਤਾਰ ਸਿੰਘ ਸਰਾਭਾ ਵੀ ਇੱਕ ਸਨ। ਇਹਨਾਂ ਨੂੰ ਪਹਿਲੇ ਲਾਹੌਰ ਸਾਜ਼ਿਸ਼ ਕੇਸ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਸੀ। Ghadar Party ਕਾਇਮ ਕਰਨ ਪਿੱਛੋਂ ਅਗਲਾ ਕਦਮ ਗਦਰ ਅਖਬਾਰ ਕਾਇਮ ਕਰਨ ਦਾ ਚੁੱਕਿਆ ਗਿਆ। Ghadar Party ਨੇ 1 ਨਵੰਬਰ 1913 ਨੂੰ ਹਫ਼ਤਾਵਾਰੀ ਗਦਰ ਅਖਬਾਰ ਜਾਰੀ ਕੀਤਾ। ਇਹ ਹੱਥ ਨਾਲ ਛਾਪਣ ਵਾਲੀ ਮਸ਼ੀਨ ਤੇ ਛਾਪਿਆ ਜਾਂਦਾ ਸੀ। ਕਰਤਾਰ ਸਿੰਘ ਸਰਾਭਾ ਇਸ ਦਾ ਪੰਜਾਬੀ ਮਜ਼ਮੂਨ ਵੀ ਤਿਆਰ ਕਰਦੇ ਸਨ ਤੇ ਮਸ਼ੀਨ ਗੇੜ ਕੇ ਛਪਾਈ ਦਾ ਕੰਮ ਵੀ ਕਰਦੇ ਸਨ। ਇਹ ਮਸ਼ੀਨ ਜਿਸ ਦੀ ਫੋਟੋ ਤੁਸੀਂ ਦੇਖ ਰਹੇ ਹੋ, ਉਹੀ ਮਸ਼ੀਨ ਹੈ ਜਿਸ ਨੂੰ ਭਾਈ ਕਰਤਾਰ ਸਿੰਘ ਸਰਾਭਾ ਗੇੜਦੇ ਸਨ। ਗਦਰ ਅਖਬਾਰ ਦਾ ਪਹਿਲਾ ਪਰਚਾ 1 ਨਵੰਬਰ 1913 ਨੂੰ ਪ੍ਰਕਾਸ਼ਿਤ ਹੋਇਆ। ਇਸ ਨੂੰ ਕਈ ਭਾਸ਼ਾਵਾਂ ਵਿੱਚ ਛਾਪਿਆ ਜਾਂਦਾ ਸੀ। ਅਖਬਾਰ ਦੇ ਸਿਖਰ ਤੇ ਗੁਰੂ ਨਾਨਕ ਸਾਹਿਬ ਜੀ ਦੀ ਗੁਰਬਾਣੀ ਤੁਕ, "ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ" ਲਿਖਿਆ ਜਾਂਦਾ ਸੀ।
Jatt Sikh Ideology YouTube channel ਨੂੰ ਸਬਸਕ੍ਰਾਈਬ ਕਰ ਲਓ। ਫੇਸਬੁੱਕ ਤੇ ਸੁਣ ਰਹੇ ਹੋ ਤਾਂ ਪੇਜ ਨੂੰ ਫਾਲੋ ਕਰ ਲਓ। ਧੰਨਵਾਦ।
ਕਰਤਾਰ ਸਿੰਘ ਸਰਾਭਾ ਦੇ ਅਖਬਾਰ ਗਦਰ ਤੇ ਝਾਤ ਪਾਉਣੀ ਜ਼ਰੂਰੀ ਹੈ। ਇਸ ਦੇ ਪਹਿਲੇ ਅੰਕ ਦੀ ਇਬਾਰਤ ਇਸ ਤਰ੍ਹਾਂ ਹੈ: ਅੱਜ 1 ਨਵੰਬਰ 1913 ਨੂੰ ਭਾਰਤ ਦੀ ਤਵਾਰੀਖ ਵਿੱਚ ਇੱਕ ਨਵਾਂ ਸੰਮਤ ਚੱਲਦਾ ਹੈ, ਕਿਉਂਕਿ ਅੱਜ ਅੰਗਰੇਜ਼ੀ ਰਾਜ ਦੇ ਵਿਰੁੱਧ ਪਰਦੇਸ ਵਿੱਚੋਂ ਦੇਸੀ ਜ਼ੁਬਾਨ ਵਿੱਚ ਜੰਗ ਛਿੜਦਾ ਹੈ। ਅੱਜ ਦਾ ਦਿਨ ਸ਼ੁਭ ਹੈ ਕਿ ਅੰਗਰੇਜ਼ੀ ਰਾਜ ਦੀ ਜੜ੍ਹ ਉਖਾੜਨ ਵਾਲਾ ਅੱਖਰ ਉਰਦੂ ਅਤੇ ਗੁਰਮੁਖੀ ਅਖਬਾਰ ਤੇ ਜ਼ਾਹਰ ਹੁੰਦਾ ਹੈ। ਘਰ ਤੋਂ 10,000 ਮੀਲ ਦੂਰ ਪਰਦੇਸ ਵਿੱਚ ਇਸ ਅਖਬਾਰ ਦਾ ਛਪਣਾ ਅਜਿਹਾ ਕੰਮ ਹੈ ਜਿਸ ਤੇ ਨਿਗਾਹ ਮਾਰਨ ਤੇ ਖੁਸ਼ੀ ਭਰੀ ਨਹੀਂ ਸਮਾਉਂਦੀ। ਇਸ ਅਖਬਾਰ ਵਿੱਚ ਹੋਰ ਵੀ ਬਹੁਤ ਸੋਹਣੀਆਂ ਗੱਲਾਂ ਲਿਖੀਆਂ ਹਨ। ਭਾਈ ਕਰਤਾਰ ਸਿੰਘ ਸਰਾਭਾ ਵੱਲੋਂ ਛਾਪੇ ਗਏ ਅਖਬਾਰ ਗਦਰ ਕਰਕੇ ਹੁਣ ਉਹਨਾਂ ਦੇ ਸ਼ਹੀਦੀ ਦਿਨ 16 ਨਵੰਬਰ ਨੂੰ ਕੌਮੀ ਪ੍ਰੈਸ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ।
ਕਾਮਰੇਡਾਂ ਨੂੰ ਸ਼ਹੀਦ Kartar Singh Sarabha ਦੀ ਪੱਗ ਵਾਲੀ ਫੋਟੋ ਪਸੰਦ ਨਹੀਂ ਹੈ। ਉਹ ਇੱਕ ਸ਼ੱਕੀ ਫੋਟੋ ਨੂੰ ਕਰਤਾਰ ਸਿੰਘ ਦੀ ਫੋਟੋ ਦੱਸ ਕੇ ਪ੍ਰਚਲਿਤ ਕਰ ਰਹੇ ਹਨ। ਇਹ ਫੋਟੋ ਨਵੰਬਰ 1926 ਦੇ ਯੂਨਾਈਟਿਡ ਸਟੇਟ ਆਫ ਇੰਡੀਆ ਦੇ ਨਵੰਬਰ ਅੰਕ ਵਿੱਚ ਛਪੀ ਮਿਲਦੀ ਹੈ। ਫੋਟੋ ਹੇਠ ਇਸ ਨੂੰ ਸੋਹਣ ਲਾਲ ਲਿਖਿਆ ਹੋਇਆ ਹੈ। ਕਿਹਾ ਜਾਂਦਾ ਹੈ ਕਿ ਇਹ ਗਲਤੀ ਨਾਲ ਛਪਿਆ ਹੈ, ਪਰ ਇਸ ਤੇ ਹੋਰ ਖੋਜ ਕਰਨ ਦੀ ਲੋੜ ਹੈ। ਅਸਲ ਵਿੱਚ ਕਾਮਰੇਡਾਂ ਵੱਲੋਂ ਪੱਗ ਦੀ ਥਾਂ ਰੋਡੇ ਕਰਤਾਰ ਸਿੰਘ ਨੂੰ ਪ੍ਰਚਲਿਤ ਕਰਨਾ ਉਹਨਾਂ ਦੀਆਂ ਰਾਸ਼ਟਰਵਾਦੀ ਭਾਵਨਾਵਾਂ ਹਨ। ਸਿੱਖ ਚਿੰਤਕ ਤੇ ਲੇਖਕ ਸਰਦਾਰ ਅਜਮੇਰ ਸਿੰਘ Kartar Singh Sarabha ਨੂੰ ਤੂਫਾਨਾਂ ਦੇ ਸ਼ਾਹ ਅਸਵਾਰ ਕਹਿ ਕੇ ਵਡਿਆਈ ਕਰਦੇ ਹਨ। ਉਹਨਾਂ ਅਨੁਸਾਰ ਅੱਜ-ਕੱਲ੍ਹ ਬੱਚਿਆਂ ਨੂੰ ਪੜ੍ਹਾਈ ਜਾ ਰਹੀ ਕਵਿਤਾ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਜਿਸ ਨੂੰ ਕਰਤਾਰ ਸਿੰਘ ਦੀ ਕਵਿਤਾ ਕਿਹਾ ਜਾਂਦਾ ਹੈ, ਦਾ ਰਾਸ਼ਟਰੀਕਰਨ ਕੀਤਾ ਹੋਇਆ ਹੈ।
ਏਦੋਂ ਵੀ ਵੱਧ ਕੇ ਉਹਨੇ ਤਾਂ ਵਤਨ ਵਾਸੀਓ ਕਿਹਾ ਸੀ, ਹੁਣ ਸਾਰੀਆਂ ਕਿਤਾਬਾਂ 'ਚ ਹਿੰਦ ਵਾਸੀਓ ਹੋ ਗਿਆ।
ਇਹ ਕਵਿਤਾ ਵੀ Kartar Singh Sarabha ਦੀ ਨਹੀਂ ਸੀ। ਅਸਲੀ ਕਵਿਤਾ ਭਗਵਾਨ ਸਿੰਘ ਪ੍ਰੀਤਮ ਦੀ ਹੈ, ਉਸ ਵਿੱਚ ਵਤਨ ਵਾਸੀਓ ਰੱਖਣਾ ਯਾਦ ਸਾਨੂੰ ਲਿਖਿਆ ਹੋਇਆ ਸੀ।
ਸੋ ਦੂਜੀ ਕਵਿਤਾ ਵਾਲਾ ਹਿੱਸਾ ਵਤਨ ਵਾਸੀਓ ਰੱਖਣਾ ਯਾਦ ਸਾਨੂੰ, ਉਹ ਬਾਅਦ ਦੇ ਵਿੱਚ ਭਾਈ ਭਗਵਾਨ ਸਿੰਘ ਪ੍ਰੀਤਮ ਨੇ ਸ਼ਹੀਦਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੰਦਿਆਂ ਲਿਖੀ ਸੀ, ਜਿਹਨੂੰ ਇਹਨਾਂ ਨੇ ਸ਼ਹੀਦਾਂ ਦੀ ਕਵਿਤਾ ਬਣਾਤਾ। ਤੇ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਇਹਨੂੰ ਸ਼ਹੀਦ ਕਰਤਾਰ ਸਿੰਘ ਦੀ ਕਵਿਤਾ ਕਹਿ ਕੇ ਛਾਪਿਆ ਜਾ ਰਿਹਾ ਹੈ।
ਅਜਮੇਰ ਸਿੰਘ ਅਜਿਹੀ ਛੇੜਖਾਨੀ ਨੂੰ ਕਾਮਰੇਡਾਂ ਦਾ ਬੌਧਿਕ ਦੁਰਾਚਾਰ ਕਹਿੰਦੇ ਹਨ।
ਸੋ ਇਹ ਸਾਨੂੰ ਏਡੇ ਬੌਧਿਕ ਦੁਰਾਚਾਰ ਦੀ ਉਮੀਦ ਨਹੀਂ ਸੀ।
ਉਹ ਕਹਿੰਦੇ ਹਨ ਕਿ ਅਜਿਹਾ ਰਾਸ਼ਟਰਵਾਦ ਦੀ ਵਿਚਾਰਧਾਰਾ ਨੂੰ ਸਥਾਪਿਤ ਕਰਨ ਵਾਸਤੇ ਕੀਤਾ ਜਾਂਦਾ ਹੈ।
ਤੇ ਰਾਸ਼ਟਰਵਾਦੀ ਵਿਚਾਰਧਾਰਾ ਨੂੰ ਸਥਾਪਿਤ ਕਰਨ ਵਾਸਤੇ ਕਿਵੇਂ ਸ਼ਹੀਦਾਂ ਨਾਲ ਵੀ ਕਿੱਡਾ ਅਨਾਚਾਰ ਕੀਤਾ ਜਾਂਦਾ ਹੈ।
ਇਸ ਤਰ੍ਹਾਂ ਕਾਮਰੇਡਾਂ ਨੇ ਸ਼ਹੀਦ ਭਾਈ Kartar Singh Sarabha ਦਾ ਸਿੱਖੀ ਤੋਂ ਬਦਲ ਕੇ ਨਾਸਤਿਕਾਨ ਵਾਲਾ ਪ੍ਰਭਾਵ ਬਣਾਇਆ। ਉਸ ਦੀ ਪੱਗ ਵਾਲੀ ਫੋਟੋ ਦੀ ਥਾਂ ਮੋਨੇ ਦੀ ਫੋਟੋ ਪ੍ਰਚਲਿਤ ਕਰਕੇ ਸਰਾਭਾ ਦਾ ਪੰਜਾਬੀ ਰੂਪ ਗਵਾਉਣ ਦੀ ਕੁਚੇਸ਼ਟਾ ਕੀਤੀ ਜਾ ਰਹੀ ਹੈ। ਉਸ ਦੇ ਨਾਮ ਤੇ ਨਕਲੀ ਕਵਿਤਾਵਾਂ ਲਿਖੀਆਂ ਗਈਆਂ ਹਨ ਤਾਂ ਕਿ ਉਹਨਾਂ ਨੂੰ ਵਤਨ, ਕੌਮ ਦੀ ਥਾਂ ਰਾਸ਼ਟਰਵਾਦੀ ਸਮਝ ਵਾਲਾ ਸਾਬਤ ਕੀਤਾ ਜਾ ਸਕੇ। ਇਹ ਪੇਸ਼ਕਾਰੀ Jatt Sikh Ideology ਵੱਲੋਂ ਕੀਤੀ ਗਈ।